ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ Big Boss ਦੀ। Big Boss ਨੂੰ ਛੇ ਤੋਂ ਸੱਤ ਦਿਨ ਹੋ ਚੁੱਕੇ ਨੇ ਸ਼ੁਰੂ ਹੋਏ ਨੂੰ ਔਰ ਲੋਕ ਜੋ ਨੇ Big Boss ਬਹੁਤ ਜ਼ਿਆਦਾ ਇੰਟਰਸਟ ਦੇ ਨਾਲ ਦੇਖ ਰਹੇ ਨੇ, ਕਿਉਂਕਿ ਇਸ ਵਾਰ ਜਿਹੜੇ ਲੋਕ ਘਰ ਦੇ ਵਿੱਚ ਆਏ ਨੇ ਕੁਝ ਇਨਫਲੂਐਂਸਰਸ ਨੇ ਔਰ ਕੁਝ ਟੈਲੀਵਿਜ਼ਨ ਦੇ ਨਾਮੀ ਚਿਹਰੇ ਨੇ, ਲੇਕਿਨ ਕੁਝ ਕੰਟੈਸਟੈਂਟ ਇੱਦਾਂ ਦੇ ਨੇ ਜਿਨ੍ਹਾਂ ਨੇ ਆਉਂਦਿਆਂ Entertainment ਸ਼ੁਰੂ ਕਰ ਦਿੱਤਾ ਹੈ ਤੇ ਕਈਆਂ ਨੇ ਆਉਂਦਿਆਂ ਹੀ ਘਰ ਦੇ ਵਿੱਚ ਤਹਿਲਕਾ ਮਚਾਉਣਾ ਸ਼ੁਰੂ ਕਰ ਦਿੱਤਾ ਹੈ। ਸੋ ਤੁਹਾਨੂੰ ਦੱਸ ਦਿੰਦੇ ਹਾਂ ਕਿ ਲਗਾਤਾਰ ਇੰਸਟਾਗ੍ਰਾਮ ਤੇ ਜੋ ਵਾਇਰਲ ਹੋ ਰਿਹਾ ਉਹ ਇਹ ਹੈ ਕਿ ਜੋ ਫਰਹਾਨਾ ਭੱਟ ਹੈ, ਜੋ ਫਰਹਾਨਾ ਭੱਟ ਲੜਕੀ ਘਰ ਦੇ ਵਿੱਚ ਆਈ ਹੈ, ਉਸ ਨੂੰ ਜੀਜ਼ਾਨ ਦੇ ਵੱਲੋਂ ਫੁੱਲ ਸਪੋਰਟ ਕੀਤੀ ਜਾ ਰਹੀ ਹੈ। ਉਹਨੂੰ ਕਿਹਾ ਜਾ ਰਿਹਾ ਹੈ ਕਿ ਅਗਰ ਘਰ ਦੇ ਵਿੱਚ ਕੋਈ ਜੈਨੂਇਨ ਪਰਸਨੈਲਿਟੀ ਹੈ ਤੇ ਉਹ ਤੂੰ ਹੈ। ਔਰ ਉੱਧਰ ਹੀ ਜੋ ਸ਼ਹਿਬਾਜ਼ ਨੇ, ਜਿਨ੍ਹਾਂ ਦੇ Bigg Boss ਦੇ ਘਰ ਦੇ ਅੰਦਰ ਜਾਣ ਦੀ ਬਹੁਤ ਜ਼ਿਆਦਾ ਨਿਊਜ਼ ਵਾਇਰਲ ਹੋਈ ਸੀਗੀ ਕਿ ਸ਼ਹਿਬਾਜ਼ ਘਰ ਦੇ ਅੰਦਰ ਜਾਣਗੇ। ਯੈਸ, ਨੋ ਡਾਊਟ ਉਹ ਘਰ ਦੇ ਅੰਦਰ ਗਏ, ਲੇਕਿਨ ਅੰਦਰ ਨਹੀਂ ਗਏ ਘਰ ਦੇ। ਸਲਮਾਨ ਖਾਨ ਦੇ ਨਾਲ ਸਟੇਜ ਸ਼ੇਅਰ ਕੀਤੀ, ਉਸ ਤੋਂ ਬਾਅਦ ਉਹ ਅੰਦਰ ਨਹੀਂ ਗਏ। ਲੇਕਿਨ ਬਾਅਦ ਵਿੱਚ ਇਹ ਵੀ ਖਬਰਾਂ ਸਾਹਮਣੇ ਆਈਆਂ ਕਿ ਜੋ ਸ਼ਹਿਬਾਜ਼ ਹੈ ਉਹ ਸੀਕਰੇਟ ਰੂਮ ਦੇ ਵਿੱਚ ਹੈ, ਉਹ ਤਾਂ ਕਿ ਉਸਦੀ ਕਿਸੇ ਵੀ ਤਰੀਕੇ ਦੇ ਨਾਲ ਜਾਂ ਕਿਸੇ ਵੀ ਟਾਈਮ ਉਸਦੀ ਘਰ ਦੇ ਅੰਦਰ entry ਹੋ ਸਕਦੀ। ਲੇਕਿਨ ਇਹ ਸਾਰੇ ਵਹਿਮਾਂ ਨੂੰ ਦੂਰ ਕਰ ਦਿੱਤਾ ਸ਼ਹਿਬਾਜ਼ ਨੇ, ਸੋਸ਼ਲ ਮੀਡੀਆ ਤੇ ਦੱਸ ਦਿੱਤਾ ਹੈ ਕਿ ਉਹ ਕੋਈ ਸੀਕਰੇਟ ਰੂਮ ਦੇ ਵਿੱਚ ਨਹੀਂ ਹੈਗਾ, ਉਹ ਬਾਹਰ ਹੀ ਹੈ ਫਿਲਹਾਲ। ਔਰ ਅਗਰ ਤੁਸੀਂ ਸਾਰਿਆਂ ਨੇ ਮੈਨੂੰ ਸਪੋਰਟ ਕੀਤੀ ਜਾਂ ਫਿਰ ਤੁਸੀਂ ਸਾਰਿਆਂ ਨੇ ਦਿਲ ਤੋਂ ਚਾਹਿਆ ਤਾਂ ਮੈਂ ਡੈਫੀਨੇਟਲੀ Bigg Boss ਦੇ ਘਰ ਦੇ ਅੰਦਰ ਜਾਊਂਗਾ, ਚਾਹੇ ਮੈਂ ਵਾਈਲਡ ਕਾਰਡ entry ਦੇ ਜ਼ਰੀਏ ਜਾਵਾਂ ਜਾਂ ਫਿਰ ਕੋਈ ਹੋਰ ਟੈਕਨੀਕ ਦੇ ਜ਼ਰੀਏ, ਜੋ ਵੀ Bigg Boss ਦੇ ਨਵੇਂ-ਨਵੇਂ ਕਹਿ ਸਕਦੇ ਅਸੀਂ ਕਿ ਤਰੀਕੇ ਨੇ ਕੰਟੈਸਟੈਂਟਸ ਦੀ entry ਕਰਾਉਂਦੇ। ਸੋ ਸ਼ਹਿਬਾਜ਼ ਕਿਤੇ ਵੀ ਨਹੀਂ ਹੈ, ਉਹ ਘਰ ਦੇ ਬਾਹਰ ਹੈ ਔਰ ਲੋਕਾਂ ਨੂੰ ਉਸਨੇ ਦੱਸ ਦਿੱਤਾ ਹੈ ਕਿ ਉਹ ਘਰ ਦੇ ਬਾਹਰ ਔਰ ਕਿਸੇ ਸੀਕਰੇਟ ਰੂਮ ਦੇ ਵਿੱਚ ਨਹੀਂ ਹੈ। ਔਰ ਉਹ ਵੀ ਜੋ ਨੇ ਜਿਜ਼ਾਨ ਨੂੰ ਸਪੋਰਟ ਕਰ ਰਹੇ ਨੇ, ਕਿਉਂਕਿ ਜਿਜ਼ਾਨ ਜੋ ਹੈ ਉਹ ਲੋਕ ਉਹਨੂੰ ਉਸਨੂੰ ਪਸੰਦ ਕਰਦੇ ਨੇ। ਬੇਸਿਕਲੀ ਉਹ ਬਹੁਤ ਇਹੋ ਜਿਹੀ ਬੈਕਗਰਾਉਂਡ ਤੋਂ ਆਇਆ ਹੈ ਜਿੱਥੇ ਬਹੁਤ ਐਕਸਪੈਰੀਮੈਂਟਸ ਕੀਤੇ ਨੇ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ, ਤੇ ਉਹ ਸਾਰੇ ਤਜਰਬੇ ਜਿਹੜੇ ਆਪਣੇ Bigg Boss ਦੇ ਵਿੱਚ ਵੀ ਦੱਸੇ ਉਸਨੇ, ਸਲਮਾਨ ਖਾਨ ਨੂੰ ਵੀ ਦੱਸੇ। ਸੋ ਕੈਪਟਨਸੀ ਦੇ ਲਈ ਵੀ ਬਹੁਤ ਫਾਈਟ ਹੋਈ ਘਰ ਦੇ ਅੰਦਰ, ਕੈਪਟਨ ਵੀ ਚੂਜ਼ ਕਰ ਦਿੱਤਾ ਗਿਆ ਹੈ। ਰਾਜ ਪਲੱਸ ਨੀਤੀ, ਰਾਜਨੀਤੀ ਚੱਲ ਰਹੀ ਹੈ Bigg Boss ਦੇ ਘਰ ਦੇ ਅੰਦਰ। ਸੋ ਹੋ ਇਹ Game ਨੂੰ ਹੋਰ ਟਵਿਸਟਿੰਗ ਐਂਡ ਟਰਨਿੰਗ ਬਣਾਉਣ ਦੇ ਲਈ ਹੋ ਸਕਦਾ ਘਰ ਦੇ ਵਿੱਚ westlers ਵੀ entry ਲੈਣ, ਹੋ ਸਕਦਾ politicians ਵੀ entry ਲੈਣ। ਸੋ ਜਿਵੇਂ ਜਿਵੇਂ Bigg Boss ਅੱਗੇ ਵਧ ਰਿਹਾ ਉਵੇਂ ਉਵੇਂ ਜੋ ਹੈ ਕ੍ਰਿਸਪ ਐਂਡ ਐਂਟਰਟੇਨਿੰਗ ਹੁੰਦਾ ਜਾ ਰਿਹਾ। ਸੋ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਸੀਜ਼ਨ Bigg Boss nineteen, ਸਾਨੂੰ ਜ਼ਰੂਰ ਦੱਸਣਾ ਕਮੈਂਟ ਬਾਕਸ ਦੇ ਵਿੱਚ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ Bigg Boss ਦੀ। Bigg Boss ਨੂੰ ਛੇ ਤੋਂ ਸੱਤ ਦਿਨ ਹੋ ਚੁੱਕੇ ਨੇ ਸ਼ੁਰੂ ਹੋਏ ਨੂੰ ਔਰ ਲੋਕ ਜੋ ਨੇ Bigg Boss ਬਹੁਤ ਜ਼ਿਆਦਾ ਇੰਟਰਸਟ ਦੇ ਨਾਲ ਦੇਖ ਰਹੇ ਨੇ, ਕਿਉਂਕਿ ਇਸ ਵਾਰ ਜਿਹੜੇ ਲੋਕ ਘਰ ਦੇ ਵਿੱਚ ਆਏ ਨੇ ਕੁਝ ਇਨਫਲੂਐਂਸਰਸ ਨੇ ਔਰ ਕੁਝ ਟੈਲੀਵਿਜ਼ਨ ਦੇ ਨਾਮੀ ਚਿਹਰੇ ਨੇ, ਲੇਕਿਨ ਕੁਝ ਕੰਟੈਸਟੈਂਟ ਇੱਦਾਂ ਦੇ ਨੇ ਜਿਨ੍ਹਾਂ ਨੇ ਆਉਂਦਿਆਂ Entertainment ਸ਼ੁਰੂ ਕਰ ਦਿੱਤਾ ਹੈ ਤੇ ਕਈਆਂ ਨੇ ਆਉਂਦਿਆਂ ਹੀ ਘਰ ਦੇ ਵਿੱਚ ਤਹਿਲਕਾ ਮਚਾਉਣਾ ਸ਼ੁਰੂ ਕਰ ਦਿੱਤਾ ਹੈ। ਸੋ ਤੁਹਾਨੂੰ ਦੱਸ ਦਿੰਦੇ ਹਾਂ ਕਿ ਲਗਾਤਾਰ ਇੰਸਟਾਗ੍ਰਾਮ ਤੇ ਜੋ ਵਾਇਰਲ ਹੋ ਰਿਹਾ ਉਹ ਇਹ ਹੈ ਕਿ ਜੋ ਫਰਹਾਨਾ ਭੱਟ ਹੈ, ਜੋ ਫਰਹਾਨਾ ਭੱਟ ਲੜਕੀ ਘਰ ਦੇ ਵਿੱਚ ਆਈ ਹੈ, ਉਸ ਨੂੰ ਜੀਜ਼ਾਨ ਦੇ ਵੱਲੋਂ ਫੁੱਲ ਸਪੋਰਟ ਕੀਤੀ ਜਾ ਰਹੀ ਹੈ। ਉਹਨੂੰ ਕਿਹਾ ਜਾ ਰਿਹਾ ਹੈ ਕਿ ਅਗਰ ਘਰ ਦੇ ਵਿੱਚ ਕੋਈ ਜੈਨੂਇਨ ਪਰਸਨੈਲਿਟੀ ਹੈ ਤੇ ਉਹ ਤੂੰ ਹੈ। ਔਰ ਉੱਧਰ ਹੀ ਜੋ ਸ਼ਹਿਬਾਜ਼ ਨੇ, ਜਿਨ੍ਹਾਂ ਦੇ Bigg Boss ਦੇ ਘਰ ਦੇ ਅੰਦਰ ਜਾਣ ਦੀ ਬਹੁਤ ਜ਼ਿਆਦਾ ਨਿਊਜ਼ ਵਾਇਰਲ ਹੋਈ ਸੀਗੀ ਕਿ ਸ਼ਹਿਬਾਜ਼ ਘਰ ਦੇ ਅੰਦਰ ਜਾਣਗੇ। ਯੈਸ, ਨੋ ਡਾਊਟ ਉਹ ਘਰ ਦੇ ਅੰਦਰ ਗਏ, ਲੇਕਿਨ ਅੰਦਰ ਨਹੀਂ ਗਏ ਘਰ ਦੇ। ਸਲਮਾਨ ਖਾਨ ਦੇ ਨਾਲ ਸਟੇਜ ਸ਼ੇਅਰ ਕੀਤੀ, ਉਸ ਤੋਂ ਬਾਅਦ ਉਹ ਅੰਦਰ ਨਹੀਂ ਗਏ। ਲੇਕਿਨ ਬਾਅਦ ਵਿੱਚ ਇਹ ਵੀ ਖਬਰਾਂ ਸਾਹਮਣੇ ਆਈਆਂ ਕਿ ਜੋ ਸ਼ਹਿਬਾਜ਼ ਹੈ ਉਹ ਸੀਕਰਟ ਰੂਮ ਦੇ ਵਿੱਚ ਹੈ, ਉਹ ਤਾਂ ਕਿ ਉਸਦੀ ਕਿਸੇ ਵੀ ਤਰੀਕੇ ਦੇ ਨਾਲ ਜਾਂ ਕਿਸੇ ਵੀ ਟਾਈਮ ਉਸਦੀ ਘਰ ਦੇ ਅੰਦਰ ਐਂਟਰੀ ਹੋ ਸਕਦੀ। ਲੇਕਿਨ ਇਹ ਸਾਰੇ ਵਹਿਮਾਂ ਨੂੰ ਦੂਰ ਕਰ ਦਿੱਤਾ ਸ਼ਹਿਬਾਜ਼ ਨੇ, ਸੋਸ਼ਲ ਮੀਡੀਆ ਤੇ ਦੱਸ ਦਿੱਤਾ ਹੈ ਕਿ ਉਹ ਕੋਈ ਸੀਕਰਟ ਰੂਮ ਦੇ ਵਿੱਚ ਨਹੀਂ ਹੈਗਾ, ਉਹ ਬਾਹਰ ਹੀ ਹੈ ਫਿਲਹਾਲ। ਔਰ ਅਗਰ ਤੁਸੀਂ ਸਾਰਿਆਂ ਨੇ ਮੈਨੂੰ ਸਪੋਰਟ ਕੀਤੀ ਜਾਂ ਫਿਰ ਤੁਸੀਂ ਸਾਰਿਆਂ ਨੇ ਦਿਲ ਤੋਂ ਚਾਹਿਆ ਤਾਂ ਮੈਂ ਡੈਫੀਨੇਟਲੀ Bigg Boss ਦੇ ਘਰ ਦੇ ਅੰਦਰ ਜਾਊਂਗਾ, ਚਾਹੇ ਮੈਂ ਵਾਈਲਡ ਕਾਰਡ ਐਂਟਰੀ ਦੇ ਜ਼ਰੀਏ ਜਾਵਾਂ ਜਾਂ ਫਿਰ ਕੋਈ ਹੋਰ ਟੈਕਨੀਕ ਦੇ ਜ਼ਰੀਏ, ਜੋ ਵੀ Bigg Boss ਦੇ ਨਵੇਂ-ਨਵੇਂ ਕਹਿ ਸਕਦੇ ਅਸੀਂ ਕਿ ਤਰੀਕੇ ਨੇ ਕੰਟੈਸਟੈਂਟਸ ਦੀ ਐਂਟਰੀ ਕਰਾਉਂਦੇ। ਸੋ ਸ਼ਹਿਬਾਜ਼ ਕਿਤੇ ਵੀ ਨਹੀਂ ਹੈ, ਉਹ ਘਰ ਦੇ ਬਾਹਰ ਹੈ ਔਰ ਲੋਕਾਂ ਨੂੰ ਉਸਨੇ ਦੱਸ ਦਿੱਤਾ ਹੈ ਕਿ ਉਹ ਘਰ ਦੇ ਬਾਹਰ ਔਰ ਕਿਸੇ ਸੀਕਰਟ ਰੂਮ ਦੇ ਵਿੱਚ ਨਹੀਂ ਹੈ। ਔਰ ਉਹ ਵੀ ਜੋ ਨੇ ਜਿਜ਼ਾਨ ਨੂੰ ਸਪੋਰਟ ਕਰ ਰਹੇ ਨੇ, ਕਿਉਂਕਿ ਜਿਜ਼ਾਨ ਜੋ ਹੈ ਉਹ ਲੋਕ ਉਹਨੂੰ ਉਸਨੂੰ ਪਸੰਦ ਕਰਦੇ ਨੇ। ਬੇਸਿਕਲੀ ਉਹ ਬਹੁਤ ਇਹੋ ਜਿਹੀ ਬੈਕਗਰਾਉਂਡ ਤੋਂ ਆਇਆ ਹੈ ਜਿੱਥੇ ਬਹੁਤ ਐਕਸਪੈਰੀਮੈਂਟਸ ਕੀਤੇ ਨੇ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ, ਤੇ ਉਹ ਸਾਰੇ ਤਜਰਬੇ ਜਿਹੜੇ ਆਪਣੇ Bigg Boss ਦੇ ਵਿੱਚ ਵੀ ਦੱਸੇ ਉਸਨੇ, ਸਲਮਾਨ ਖਾਨ ਨੂੰ ਵੀ ਦੱਸੇ। ਸੋ ਕੈਪਟਨਸੀ ਦੇ ਲਈ ਵੀ ਬਹੁਤ ਫਾਈਟ ਹੋਈ ਘਰ ਦੇ ਅੰਦਰ, ਕੈਪਟਨ ਵੀ ਚੂਜ਼ ਕਰ ਦਿੱਤਾ ਗਿਆ ਹੈ। ਰਾਜ ਪਲੱਸ ਨੀਤੀ, ਰਾਜਨੀਤੀ ਚੱਲ ਰਹੀ ਹੈ Bigg Boss ਦੇ ਘਰ ਦੇ ਅੰਦਰ। ਸੋ ਹੋ ਇਹ Game ਨੂੰ ਹੋਰ ਟਵਿਸਟਿੰਗ ਐਂਡ ਟਰਨਿੰਗ ਬਣਾਉਣ ਦੇ ਲਈ ਹੋ ਸਕਦਾ ਘਰ ਦੇ ਵਿੱਚ westlers ਵੀ entry ਲੈਣ, ਹੋ ਸਕਦਾ politicians ਵੀ entry ਲੈਣ। ਸੋ ਜਿਵੇਂ ਜਿਵੇਂ Bigg Boss ਅੱਗੇ ਵਧ ਰਿਹਾ, ਉਵੇਂ ਉਵੇਂ ਜੋ ਹੈ ਕ੍ਰਿਸਪ ਐਂਡ ਐਂਟਰਟੇਨਿੰਗ ਹੁੰਦਾ ਜਾ ਰਿਹਾ। ਸੋ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਸੀਜ਼ਨ Bigg Boss nineteen, ਸਾਨੂੰ ਜ਼ਰੂਰ ਦੱਸਣਾ ਕਮੈਂਟ ਬਾਕਸ ਦੇ ਵਿੱਚ।